ਜਦੋਂ ਸੱਸੀ ਥਲਾਂ ਦੇ ਵਿੱਚ ਜਾਂਦੀ ਐ, ਉਹਦੀ ਮਾਂ ਰੋਕਦੀ ਆ, ਉਹ ਨਹੀਂ ਰੋਕਦੀ ਜਿਹਨੇ ਢਿੱਡੋਂ ਜੰਮੀ ਆ, ਉਹ ਰੋਕਦੀ ਆ ਜਿਹਨੇ ਸਾਰੀ ਉਮਰ ਪਾਲੀ ਆ। ਧੋਬਣ ਜਿਹੜੀ ਜਿਹਨੇ ਜੰਮੀ ਸੀ, ਉਹਨੇ ਤਾਂ ਨਹੀਂ ਪਾਲੀ, ਜਿਹਨੇ ਧੋਬਣ ਨੇ ਸੱਸੀ ਪਾਲੀ ਆ। ਹੁਣ ਧੋਬਣ ਦੀ ਮਾਂ ਰੋਕਦੀ ਆ, ਧੋਬਣ ਰੋਕਦੀ ਆ ਆਪਦੀ ਧੀ ਨੂੰ, ਕਹਿੰਦੀ ਥਲਾਂ 'ਚ ਨਾ ਜਾਈਂ, ਜਿਹੜੀ ਥਲਾਂ ਦੀ ਮਿੱਟੀ ਇਹੋ ਜਿਹੀ ਆ, ਜੇ ਉੱਥੇ ਦਾਣੇ ਸਿੱਟੀਏ, ਦਾਣੇ ਭੁੱਜ ਜਾਂਦੇ ਨੇ। ਸੱਸੀਏ, ਉੱਥੇ ਸੜ ਜੇਗੀ। ਆਪਦੀ ਧੀ ਨੂੰ ਸੱਸੀ ਸਮਝਾਉਂਦੀ ਆ, ਇੱਕ ਥਲਾਂ ਵਿੱਚ ਨਾ ਜਾਈਂ। ਸ਼ਾਇਰ ਸਿਫਤ ਕਰਦਾ, ਗੁਣੀ ਗਾ ਕੇ ਦੱਸਦਾ ਭਲਾ ਬਈ ਹੇ।
ਕਿਉਂ ਦੱਸਦਾ ਹੈ?
ਨਾਲ ਬੱਚੀਏ ਮੈਨੂੰ ਰੇਤ ਥਲਾਂ ਦੇ
ਤਪਦੇ ਨੇ,
ਜੇਠ
ਮਹੀਨਾ ਧੁੱਪ ਕੜਾਕੇ ਵਾਲੀ ਪੈਂਦੀ।
70 ਮੀਲਾਂ ਦੀ
ਬਰੇਤੀ ਪੈਂਡਾ ਦੂਰ ਦਾ, ਕਿਉਂ ਨਾ ਵਿੱਚ ਬੰਗਲੇ ਦੇ ਬਹਿੰਦੀ।
ਤੂੰ ਨਾ ਹਟ ਕੇ 70 ਮੀਲਾਂ ਦੀ
ਬਰੇਤੀ ਪੈਂਡਾ ਦੂਰ ਦਾ,
ਤੂੰ ਨਾ ਹਟ ਕੇ
ਕਿਉਂ ਨਾ ਵਿੱਚ ਬੰਗਲੇ ਦੇ ਬਹਿੰਦੀ।
ਕਿੱਧਰੋਂ ਚੰਦਰਾ ਇਸ਼ਕ ਲੱਗ ਗਿਆ ਧੀਏ, ਮੈਂ ਸਦਕੇ ਤੂੰ ਤੇ ਮਗਰ ਜਾਨੀ ਏ ਪੁੰਨੂ ਕਹਿੰਦੀ। ਕਿੱਧਰੋਂ ਚੰਦਰਾ ਇਸ਼ਕ
ਲੱਗ ਗਿਆ ਧੀਏ ਰਕਾਨੇ ਨੀ,
ਤੂੰ ਤੇ ਮੋਨੂ ਬਾਝੋਂ ਨੀ
ਛੱਤ ਨਾ ਫਿਰ ਰਹਿੰਦੀ।
ਖਿੱਲਾਂ ਹੋ ਜਾਣ ਫੁੱਜ ਕੇ
ਨੀਂਹ ਵਿੱਚ ਨੀਂਹ ਬਰੇਤੀ ਦੇ,
ਮਖਮਲ ਵਰਗੀਆਂ ਤਲੀਆਂ ਨੂੰ
ਲੱਗੀ ਹੋਈ ਮਹਿੰਦੀ।
ਸਾਰੀਆਂ ਕੈਮਰਾ।
ਬਈ ਉਧਰ।
ਖਿਲਾ ਹੋ ਜਾਣ ਪੁੱਜ ਕੇ ਨੀ ਵਿੱਚ ਨੀ, ਮਖਮਲ ਵਰਗੀਆਂ ਤਲੀਆਂ ਨੂੰ ਲੱਗੀ ਹੋਈ ਮਹਿੰਦੀ।
ਇੱਕ ਮੈਂ ਆਖਾਂ ਤੇ
ਅਨੇਕ ਸੁਣਾਵੇਂ ਧੀਏ ਨੀ,
ਤੂੰ ਤੇ ਪੁੰਨੂ
ਬਾਝੋਂ ਨਾ ਜੱਟ ਨਾ ਫਿਰ ਰਹਿੰਦੀ। ਮੈਂ ਇੱਕ ਆਖਾਂ ਤੇ ਅਨੇਕ ਸੁਣਾਵੇਂ ਧੀਏ ਨੀ,
ਨੀ ਤੂੰ ਪੁੰਨੂ
ਮੈਨੂੰ ਇੱਕ ਤੇ ਚੜ੍ਹਦੀ ਤਾਂ ਫਿਰ ਐ ਇਕਲੇ ਦੀ।
ਧੋਬਣ ਜਾਣ ਕੇ
ਤੈਨੂੰ ਛੱਡ ਗਿਆ ਜਾਤ ਕਮੀਨੀ ਨੂੰ,
ਤੂੰ ਤੇ ਪੁੰਨੂ ਬਾਝੋਂ
ਨਾ ਜੱਟ ਨਾ ਫਿਰ ਰਹਿੰਦੀ।
ਧੋਬਣ ਜਾਣ ਕੇ
ਤੈਨੂੰ ਛੱਡ ਗਿਆ ਜਾਤ ਕਮੀਨੀ ਨੂੰ, ਤੂੰ ਤੇ ਮਗਰ ਜਾਨੀ ਏ ਪੁੰਨੂ ਪੁੰਨੂ ਕਹਿੰਦੀ।
ਧੋਬਣ ਜਾਣ ਕੇ ਤੈਨੂੰ
ਛੱਡ ਗਿਆ ਜਾਤ ਕਮੀਨੀ ਨੂੰ,
ਤੂੰ ਤੇ ਪੁੰਨੂ ਬਾਝੋਂ
ਨੀ ਜੱਟ ਨਾ ਫਿਰ ਰਹਿੰਦੀ।
ਮੇਰੀ
ਤਾਨੇ ਮਾਰ ਨੀ ਪੁੰਨੂ ਦੇ ਮੰਨੀਏ,
ਫੇਰ ਨਾ ਆਖੀਂ
ਮੇਰੇ ਭਰ ਕੇ ਮਾਰ ਦਨਾਲੀ।
ਕਾਹਨੂੰ ਤਾਨੇ ਮਾਏ
ਨੀ ਪੁੰਨੂ ਦੇ,
ਫੇਰ ਨਾ ਆਖੀਂ
ਮਾਏ ਭਰ ਕੇ ਮਾਰ ਦਨਾਲੀ।
ਨੀ ਮੈਂ ਮਗਰ ਪੁੰਨੂ ਦੇ ਜੰਮ ਜਾਊਂਦੀ ਨਾ
ਜਾਊਂਗੀ, ਨੈਣ ਪਵਾਊਂਗੀ, ਨੀਚ ਕਹਾਊਂਗੀ,
ਨਾ ਜੱਗ ਤੋਂ ਗੱਲ ਬੰਨ੍ਹ ਲੈ ਮਾਏ
ਨੀ ਮੁੜ ਜਾ ਤੂੰ ਘਰਾਂ ਨੂੰ।
ਹੋ ਗਿਆ ਜੀ ਟਾਈਮ?
ਲਾ ਦੇ ਹੁਣ, ਲਾ ਦੇ ਇੱਕ ਹੋਰ।
ਟਾਈਮ ਹੋਊਗਾ, ਟਾਈਮ।
ਨਹੀਂ, ਟਾਈਮ, ਟਾਈਮ।
ਉਹ ਟਾਈਮ ਦਾ ਟਾਈਮ ਹੀ ਹੁੰਦਾ। ਅੱਛਾ, ਦਿਨ ਚ ਵੀ ਸਾਰੀ ਰਾਤ ਲੱਗੇ ਰਹੋ ਜੇ, ਟਾਈਮ ਦਾ ਟਾਈਮ ਹੈ।
ਪ੍ਰਸਾਦਪੁਰ ਵਾਲੇ ਸਰਦਾਰ ਸੋਹਣ ਸਿੰਘ ਜੀ ਸਤਿਕਾਰ ਕਰਦੇ ਨੇ। ਸਰਦਾਰ ਕਾਕਾ ਸਿੰਘ ਜੀ 100 ਰੁਪਈਆ ਪ੍ਰਸਾਦਪੁਰ ਵਾਲੇ। ਕੁਝ ਸਾਡੇ ਹੋਰ ਵੀਰ ਬਹਾਦਰ ਵੀ, ਇਹਨਾਂ ਨੇ ਵੀ ਸਤਿਕਾਰ ਭੇਜਿਆ, ਮਾਣ ਭੇਜਿਆ ਹੈ। ਪੂਰੀ ਅਪਾਰ ਕਿਰਪਾ ਕਰ, ਬਹੁਤ ਧੰਨਵਾਦ।
ਸੰਗ ਜੀ, ਖੇੜਿਆਂ ਵਿੱਚ ਬੈਠੀ ਹੀਰ 12 ਮਾਹ ਗਿਣਦੀ ਐ। ਕੀ ਕਹਿੰਦੀ ਐ? ਰਾਂਝਣਾ ਮਾਹੀਆ, ਜੇ ਕਿਤੇ ਦਿਖਾਈ ਦੇ ਜਵੇਂ ਤਾਂ ਸਾਹ ਸੌਖੇ ਹੋ ਜਾਣਗੇ। ਚੇਤ ਦਾ ਮਹੀਨਾ ਵੀ ਲੰਘ ਗਿਆ, ਵਿਸਾਖ ਦਾ ਵੀ ਲੰਘ ਗਿਆ, ਜੇਠ ਵੀ ਲੰਘ ਗਿਆ, ਹਾੜ ਵੀ ਲੰਘ ਗਿਆ, ਮਾਹੀਆ ਕਦੋਂ ਦਰਸ਼ਨ ਦੇਂਗਾ? ਇੱਕ ਖੇੜਿਆਂ ਵਿੱਚ ਬੈਠੀ 12 ਮਾਹਾਂ ਗਿਣਦੀ ਆ, ਉਸ ਵੇਲੇ ਦੇ ਸੀਨ ਨੂੰ ਤੱਕੋ, ਜੋੜੀ ਗਾ ਕੇ ਇਹ
ਦੱਸਦੀ ਆ ਬਈ। ਜੀਓ ਬਾਈ ਜੀਓ। ਰੁਲਦਾ ਸਿੰਘ ਜੀ, ਬਾਬਾ ਮਸਤ ਰਾਮ ਦੇ ਮੱਝਾਂ ਦੀ ਸੇਵਾ ਕਰਨ ਵਾਲੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਉੱਥੇ ਲਾ ਦਿੱਤੀ। ਡੇਰੇ ਵਿੱਚ ਬਾਬਾ ਮਸਤ ਰਾਮ ਦੇ ਵੀ ਧਿਆਨ ਨਹੀਂ ਜਾਣਾ।
ਰੁਪਾਲ ਹੇੜੀ ਸਾਡੇ ਹਰਮਨ
ਹੇ ਉੱਠ ਗਵਾਂਡੋ ਯਾਰ ਚੱਲੇ ਤੇ ਮੇਰੇ ਦਾਗ ਪਏ ਵਿੱਚ ਸੀਨੇ। ਸਰਦਾਰ ਗੋਬਿੰਦਰ ਸਿੰਘ ਜੀ ਰੁਪਾਲ ਹੇੜੀ ਵਾਲੇ, ਕੈਨੇਡਾ ਵਾਲੇ। ਖੁਸ਼ੀਆਂ ਦਾ ਦਿਨ। ਚੱਲ ਭਾਈ।
ਉਹ ਬਥੇਰੇ ਜਾਣਦੀ ਹੈ।
ਹੇ ਜਿਨ੍ਹਾਂ ਦੇ ਬਾਝੋਂ ਇੱਕ ਪਲ ਨਾ ਬਚਦੀ, ਅੱਜ ਗੁਜ਼ਰੇ ਸਾਲ ਮਹੀਨੇ।
ਛੋਟੇ ਸਮਰਾਲੇ ਵਾਲੇ ਸਰਪੰਚ ਸਾਹਿਬ 50 ਰੁਪਏ ਦੇ ਕੇ ਸਤਿਕਾਰ ਕਰਦੇ ਨੇ, ਬਹੁਤ ਧੰਨਵਾਦੀ ਹਾਂ, ਹਰਮਦਾਨ ਫਤਿਹ।
ਉਹ ਮੁੰਦਿਆਂ ਦੇ ਵਿੱਚ ਉਹੀ ਜੜੀਂਦੇ ਜਿਹੜੇ ਹੁੰਦੇ ਖਾਸ ਨਗੀਨੇ। ਏ ਯਾਰੀ ਲਾ ਕੇ ਦਗਾ ਕਮਾ ਜਾਂਦੇ, ਜਿਹੜੇ ਹੁੰਦੇ ਉਹ ਜਾਤ ਕਮੀਨੇ।
ਏ ਉੱਚਾ ਬੁਰਜ ਲਾਹੌਰ ਦਾ ਦੀਵਾ ਕਿਸ ਵਿਧ ਧਰੀਏ, ਏ ਨਾਰ ਬਗਾਨੀ ਆਦਰ ਥੋੜਾ, ਲੋਕੋ ਗਲ ਲੱਗ ਕੇ ਨਾ ਮਰੀਏ। ਖੇੜਿਆਂ ਵਿੱਚ ਬੈਠੀ ਹੀਰ ਰਾਂਝਾ ਰਾਂਝਾ ਕਰਦੀ ਐ, ਮਾਹੀ ਮਾਹੀ ਕਰਦੀ, 12 ਮਹੀਨੇ ਗਿਣਦੀ ਕੀਆਂ ਦੀ ਆ ਰੰਗੀ ਵਹਦਿਆ ਮੇਲਿਆ।
ਆਸ਼ਿਕਾਂ ਦੀਆਂ ਗੱਲਾਂ ਚੂੜੀਆਂ ਦਾ ਪਾਣੀ ਰੱਜ ਨਹੀਂ ਆਉਂਦਾ ਏ।
ਜੇ ਤੇਰਾ ਜਾਨ ਤੇ ਆ ਜਾਣਾ ਹੀਰ ਨੂੰ,
ਰਹਿਣ ਨਾ ਆਵੇ ਰਹਿਣਾ ਆਵੇ ਹੀਰ ਨੂੰ। ਹੀਰ ਰੋਂਦੀ ਅੱਜ ਰੋਂਦੀ ਐ, ਨਾਲੇ ਹੰਝੂਆਂ ਦੇ ਹਾਰ
ਰੋਂਦੀ ਐ ਬਈ।
ਪਰੋਂਦੀ ਐ ਬਈ।
ਸੁਣ
ਨਾ ਰੋ, ਨਾ ਰੋ ਨੀ।
ਤੇਰੀ ਰੋਂਦੀ ਵਾਲੇ
ਕੱਪੜੇ ਭਿੱਜ ਗਏ ਨੇ।
ਮੁੰਡੇ ਕਾਜ਼ੀਆਂ ਦੇ ਦਾਰੂ ਪੀਣੇ ਘਰ ਪੰਡਤਾਂ ਦੇ
ਭਿੱਜ ਗਏ ਨੇ। ਮੁਰਗੇ ਰਿੱਝ ਗਏ ਨੇ।
ਟੱਕ ਟੁੱਟ ਗਿਆ
ਸਾਰੀ ਦੁਨੀਆ ਦਾ।
ਰੰਨ ਫੋਕਿਆਂ
ਪੜਾਕਿਆਂ ਨੀ ਬਾਲੀਏ।
ਜੱਟ ਲੁੱਟ ਲਿਆ
ਤਖਤ ਹਜ਼ਾਰੇ ਦਾ।
ਇਧਰੋਂ ਹਜ਼ਾਰਾਂ ਰੁਪਈਆ, ਆਹ ਚਾਰ ਪੰਜ ਬੰਦਿਆਂ ਨੇ ਹਜ਼ਾਰਾਂ ਰੁਪਈਆ ਦੇਤਾ, ਮਾਣ ਕਰਤਾ, ਖੁਸ਼ੀਆਂ ਦਿੰਦੇ ਆ, ਧੰਨਵਾਦ, ਧੰਨਵਾਦ। ਵੀ ਅਪਾਰ ਕਰਤਾ।
ਚੇਤਾਰ ਚੈਨ ਤੇ ਦਿਨ
ਰਹਿਣ ਨਾ ਆਵੇ ਹੀਰ ਨੂੰ।
ਜਦੋਂ ਦੀ ਹੋ ਗਈ ਨੀ ਮੈਂ
ਮਾਹੀ ਤੋਂ ਨਿਆਰੀ,
ਜਾਂਦੀ ਵੀ ਜਾਂਦੀ ਜਾਂਦੀ, ਐਸੀ ਮਾਰ ਗਿਆ ਕਹਿਰ ਦੀ ਕਾਨੀ, ਤੇ ਮੈਂ ਹੋਈ ਫਿਰਾਂ ਦੀਵਾਨੀ, ਮੈਂ ਰੁੱਖ ਮਰ
ਕੇ ਕੱਢ ਲਿਆ ਕਾਲਜਾ।
ਜਦੋਂ ਦੀ ਹੋ ਗਈ ਨੀ ਮੈਂ
ਮਾਹੀ ਤੋਂ ਨਿਆਰੀ।
ਚੜ੍ਹੇ ਵਿਸਾਖ ਮੇਰੇ
ਮਾਹੀ ਮਨੋਂ ਨੀ ਵਿਸਾਰਦਾ।
ਗੱਲ ਠੀਕ ਆ,
ਮੈਂ ਤਾਂ ਖਬਰ ਨੀ ਕਾਹਦੇ ਮਾਹੀ ਨੇ ਵਸਾਰੀ।
ਭਾਈ ਰੋਟਾ ਸਿੰਘ, ਸੁਖਦੇਵ ਸਿੰਘ ਜੀਓ, ਹਰਮਨ ਪਿਆਰੇ ਵੀਰ ਬਹਾਦਰ ਮਿੱਤਰਾਂ ਦੀ ਦੁਨੀਆ ਵਿੱਚੋਂ ਗਾਈਦੇ ਰਹੋ।
ਸਾਡੇ ਨਾਨੋਵਾਲ ਤੋਂ ਸੁੱਖਾ ਬਾਈ ਜੀ ਸਾਡੇ ਮਿੱਤਰਾਂ ਦੀ ਦੁਨੀਆ ਵਿੱਚੋਂ ਸਤਿਕਾਰ ਭੇਜਦੇ ਨੇ, ਬਹੁਤ ਧੰਨਵਾਦ ਜੀ।
ਖਿੱਚ ਕੇ, ਖਿੱਚ ਕੇ।
ਚੜ੍ਹੇ ਵਿਸਾਖ ਮੇਰੇ
ਮਾਹੀ ਮਨੋਂ ਨੀ ਵਿਸਾਰਦਾ, ਮੇਰਾ ਉੱਚਾ ਚੁਬਾਰਾ ਢਹਿ ਗਿਆ, ਉਹ ਢਹਿ ਕੇ ਨਦੀ ਦੇ ਵਿੱਚ ਵਹਿ ਗਿਆ।
ਮੈਨੂੰ ਥੰਮ੍ਹਾ ਬਣਾਉਣਾ ਪੈ ਗਿਆ ਨੀ, ਜੱਟ ਲੁੱਟ ਲਿਆ ਤਖਤ ਹਜ਼ਾਰੇ ਦਾ।
ਚੜ੍ਹੇ ਵਿਸਾਖ ਮੇਰੇ
ਮਾਹੀ ਮਨੋਂ ਨੀ ਵਿਸਾਰਦਾ।
ਮੈਂ ਤਾਂ ਖਬਰ ਨੀ ਕਾਹਦੇ
ਮਾਹੀ ਨੇ ਵਸਾਰੀ।
ਜੇਠ ਜਾਲ ਕੋਲੇ
ਕਰੀ ਹੋਈ ਇਸ਼ਕ ਵਿਛੋੜੇ ਦੀ।
ਗੱਲ ਠੀਕ ਆ, ਸੁੱਕ ਗਏ ਪਿੰਜਰਾ ਹੋ ਗਈ
ਦਰਦ ਇਸ਼ਕ ਦੀ ਮਾਰੀ। 1000 ਰੁਪਈਆ, ਇੰਨੀ ਕੁ 1000 ਰੁਪਈਆ। ਇੱਧਰ ਇੰਨਾ ਸੰਗਤਾਂ ਨੂੰ 1000 ਰੁਪਈਆ ਭੇਜਿਆ, ਮਾਣ ਕਰਿਆ। ਸਵਰਨ ਸਿੰਘ ਜੀ ਫੌਜੀ ਸਾਹਿਬ, 50 ਰੁਪਏ ਸਾਡੇ ਨਾਲ। ਹਾਂ ਬਹਾਦਰ।
ਸੁੱਕ ਕੇ ਪਿੰਜਰਾ ਹੋ ਗਈ
ਦਰਦ ਇਸ਼ਕ ਦੀ ਮਾਰੀ।
ਹਾੜ ਹਮਾਣੀ ਫੱਟ ਦਰਿਆ
ਪਾਰ ਲੱਗਿਆ ਨੇ।
ਹਾਂ ਕੀ ਖੱਪ ਗਈ ਜਦੋਂ ਦੀ
ਡੋਲੀ ਚੋਂ ਉਤਾਰੀ।
ਸੌਣ ਸਰੀਰ ਨਾ ਸੰਭਾਲਣ ਜੋਗੀ ਗੱਲ ਠੀਕ ਐ, ਨੈਣ ਪਰਾਣ ਨ ਮੋਤਣ
ਰਹਿ ਗਈ ਮੈਂ। ਦੇ ਗਏ ਨੇ ਜੰਦ ਹਾਰੀ।
ਸੇਵਾ ਸਿੰਘ ਸਰਪੰਚ ਨੇ 100 ਰੁਪਏ, ਭਤੀਜਾ ਸਾਹਿਬ, ਨਾਮ ਲਿਓ, ਸਾਰੇ ਲਿਓ, ਉਹਨਾਂ ਨੂੰ ਪਿਆਰ ਸਤਿਕਾਰ ਹੁੰਦਾ ਹੈ।
ਨੈਣ ਪਰਾਣ ਨ ਮੋਤਣ
ਦੇ ਗਏ ਨੇ ਜੰਦ ਹਾਰੀ।
ਜੋਗੀ ਖਾੜਾ ਬਣਾਉਂਦਾ ਟਿਕਣੀ, ਮੇਰੇ ਨਾਨਕੇ ਵਾਂਗ ਪਰਕਣੀ, ਮੈਂ ਜੋਗੀ ਨੂੰ ਵਸਾਣਾ
ਪਿੰਡਾ ਕੁੜੇ ਮੈਨੂੰ ਬਹੁਤਾ ਹੀ ਸੋਹਣਾ ਲੱਗਦਾ ਹੈ।
ਐ ਪਤਾ ਪਾਦਾ ਜੇ ਕਿ ਵਿੱਚ ਸੋਈਆ
ਬੰਦੇ ਵੀ ਸੜਦੇ ਨੇ।
ਜੇੜ ਤੋੜਨ ਕਿਸੇ ਦੀ ਲੱਗਿਓ
ਹੋਈ ਯਾਰੀ।
ਅਸੂਇਆ ਮਿਲ ਮੇਰਿਆ
ਬੇਦਰਦਾਂ ਦਿਆ ਦਾਰੂਆ।
ਗੱਲ ਠੀਕ ਐ, ਮੈਂ ਤਾਂ ਪਈਆਂ ਤੇਰੀਆਂ
ਬੇਦਰਦਾਂ ਦੀ ਮਾਰੀ।
ਸ਼ਹਿਰ ਵਾਲੇ ਸਰਦਾਰ ਬਹਾਦਰ, ਨਾਲੇ 8 ਨਵੰਬਰ ਦੀ ਸਾਈ ਤੇ 100 ਰੁਪਈਆ ਸਾਨੂੰ ਇਨਾਮ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, 8 ਨਵੰਬਰ ਦਾ ਪ੍ਰੋਗਰਾਮ ਸ਼ਹਿਰ ਪਿੰਡ ਚਮਕੌਰ ਸਾਹਿਬ ਦੇ ਨੇੜੇ ਜੀ।
ਕਿਹੜੇ ਪਿੰਡ 8 ਨਵੰਬਰ ਦਾ?
ਨੈਣ ਪਰਾਣ ਨ ਮੋਤਣ
ਦੇ ਗਏ ਨੇ ਜੰਦ ਹਾਰੀ।
ਭਾਦੋਂ ਵੀ ਭਾਦੋ ਜੱਗ ਵਿੱਚ ਸੋਈਓ
ਬੰਦੇ ਵੀ ਸੜਦੇ ਨੇ।
ਜੇੜ ਤੋੜਨ ਕਿਸੇ ਦੀ
ਲੱਗਿਓ ਹੋਈ ਯਾਰੀ।
ਅਸੂਇਆ ਮਿਲ ਮੇਰਿਆ
ਬੇਦਰਦਾਂ ਦਿਆ ਦਾਰੂਆ।
ਗੱਲ ਠੀਕ ਆ, ਮੈਂ ਤਾਂ ਪਈਆਂ ਤੇਰੀਆਂ
ਬੇਦਰਦਾਂ ਦੀ ਮਾਰੀ।
ਸਰਦਾਰ ਗੁਰਤਾਜ ਸਿੰਘ ਜੀ ਕੋਟਰਾ, ਜਥੇਦਾਰ।
ਭਿੰਦਰ ਸਿੰਘ ਜੀ ਦੇ, ਸਰਦਾਰ ਭਿੰਦਰ ਸਿੰਘ ਸਰਦਾਰ ਸਾਹਿਬ, ਸਰਦਾਰ ਭਿੰਦਰ ਸਿੰਘ ਸੁਰਵਾਸੀ ਦੇ ਨਾਮ ਤੇ 9 ਖਾੜੇ ਸਾਡੇ ਸਰਵਰ ਪਰਵਰ ਚ ਲੱਗੇ ਹੋਏ ਨੇ, ਉਹਨਾਂ ਦੇ ਨਾਮ ਤੇ ਹੋਰ
100 ਰੁਪਿਆ ਛੋਟੇ ਸਮਰਾਲੇ ਤੋਂ ਸਰਪੰਚ ਸਾਹਿਬ, ਬਹੁਤ ਧੰਨਵਾਦੀ ਹਾਂ ਜੀ, ਹਰ ਮੈਦਾਨ ਫਤਿਹ ਬਖਸ਼ੇ।
ਸੋਹਣ ਸਿੰਘ ਜੀ ਬਰਸਾਤਪੁਰ ਵਾਲੇ, ਜਿਨ੍ਹਾਂ ਨੇ ਪਹਿਲਾਂ ਵੀ ਮਾਣ ਭੇਜਿਆ, ਸਤਿਕਾਰ ਹੋਰ ਭੇਜਿਆ, ਇਹਨਾਂ ਨੇ ਖਾੜਾ ਵੀ ਲਵਾਇਆ ਤੇ ਹੋਰ ਵੀ ਤਿਆਰੀਆਂ ਕਰਦੇ ਨੇ।
ਏ ਕੱਤਾ ਕਰਮਾਂ ਹੀਣੀ,
ਹੁਣ ਮੈਂ ਕੀ ਕਰ ਸਕਦੀ ਆਂ?
ਖੇੜਿਆਂ ਦੇ ਜਾਲ 'ਚ ਫਸ ਗਈ,
ਹੋ ਕੇ ਬੇਅਖਤਿਆਰੀ।
ਮੱਘਰ ਮਹੀਨੇ ਸੀਨੇ
ਦਾਗ ਪੈ ਗਿਆ ਹੀਰ ਦੇ।
ਗੱਲ ਠੀਕ ਆ, ਜਿੱਦਣ ਦੀ ਤੇਰੇ ਕੰਨੀਓਂ
ਮੈਂ ਮਿਲ ਗਈ ਫਟਕਾਰੀ।
ਬਾਬਾ ਵੀਰ ਦਾਸ ਦੀ ਗੱਦੀ, ਰਸੂਲੇ ਵਾਲੇ ਭਗਵਾਨ ਦਾਸ ਜੀ ਮਹਾਰਾਜ ਦੇ ਉਹਨਾਂ ਦੇ ਸੁਪੁੱਤਰ ਬਾਬਾ ਬਲਦੇਵ ਦਾਸ ਜੀ, ਸਾਨੂੰ ਸਾਰਿਆਂ ਨੂੰ 100 ਰੁਪਏ ਮਾਣ ਸਤਿਕਾਰ ਕਰ ਰਹੇ ਨੇ ਬਲਦੇਵ ਦਾਸ ਜੀ ਰਸੂਲੇ ਵਾਲੇ।
ਜਿੱਦਣ ਦੀ ਤੇਰੇ ਕੰਨੀਓਂ
ਵੇ ਮਿਲ ਗਈ ਫਟਕਾਰੀ।
ਰੰਗ ਤੇ ਸ਼ਰਬਤੀ ਅੱਖੀਆਂ।
ਜੀ ਬਿੱਲਿਆ।
ਕੁੰਡ 'ਚ ਲਗਾ ਕੇ ਰੱਖੀਆਂ, ਮੈਨੂੰ ਤਾਨੇ ਦੇ
ਬਣ ਸਕੀਆਂ, ਮੈਂ ਪੱਟ ਤੀ ਉਮਰ ਨਿਆਣੀ ਨੇ।
ਤੂੰ ਆ ਮਿਲ ਮੇਰਿਆ
ਬੇਦਰਦਾਂ ਦਿਆ ਦਾਰੂਆ।
ਮੈਂ ਤਾਂ ਪਈਆਂ ਤੇਰਿਆਂ
ਬੇਦਰਦਾਂ ਦੀ ਬਿਮਾਰੀ।
ਕੱਤਾ ਕਰਮਾਂ ਹੀਣੀ,
ਹੁਣ ਮੈਂ ਕੀ ਕਰ ਸਕਦੀ ਆਂ?
ਗੱਲ ਠੀਕ ਆ, ਖੇੜਿਆਂ ਦੇ ਜਾਲ 'ਚ ਫਸ ਗਈ,
ਹੋ ਕੇ ਬੇਅਖਤਿਆਰੀ।
ਮੱਘਰ ਮਹੀਨੇ ਸੀਨੇ ਦਾਗ
ਮਾਰ ਗਿਆ ਵੇ ਹੀਰ ਦੇ।
ਕੋਈ ਗੱਲ ਆਈਆਂ ਮੈਂ ਰੁੱਖ ਭਰ ਕੇ
ਕੱਢ ਲਿਆ ਕਾਲਜਾ। ਐ ਮੱਘਰ ਮਹੀਨੇ ਸੀਨੇ ਦਾਗ ਪੈ ਗਿਆ
ਹੀਰ ਦੇ।
ਜਿੱਦਣ ਦੀ ਤੇਰੇ ਕੰਨੀਓਂ ਵੇ
ਮਿਲ ਗਈ ਫਟਕਾਰੀ।
ਉਹ ਵਿੱਚ ਨੈਣ ਮੇਰੇ ਤਰਸਣ
ਤੇਰੇ ਦਰਸ਼ਨਾਂ ਨੂੰ।
ਗੱਲ ਠੀਕ ਆ, ਕਿਹੜੇ
ਬੱਦਲਾਂ ਨੂੰ ਚੰਦ ਮਾਰ ਗਿਆ ਉਡਾਰੀ।
ਆਏ ਮਾਰੀਆਂ
ਮੇਲੇ ਜਾਈਏ ਉਹਨਾਂ ਦੇ।
ਬਸ ਬਸ। ਆ ਜਾ ਭਾਈ, ਆ ਜਾ।
ਸਰਬਲਪੁਰ ਤੋਂ ਆ ਕੇ 100 ਰੁਪਇਆ ਸਾਹਿਬ, ਬਹੁਤ ਧੰਨਵਾਦੀ ਹਾਂ। ਸਰਦਾਰ ਬਲਵਿੰਦਰ ਸਿੰਘ ਜੀ, ਚੜ੍ਹਦੀ ਕਲਾ, ਸੈਂਕੜੇ।
ਸਰਦਾਰ ਸਿੰਘ। ਆਪ ਬਹਾਰਾ ਕਰ ਲੈ
ਕਿੱਥੇ
ਬੇ ਲੱਡੂਆ ਕਰਬਾਰੀ
ਮੋਹ ਵਿੱਚ ਨੈਣ ਬਈ ਫਟਾਣ ਫੋਲ ਮੈਂ ਦੁਖੜੇ
ਦੱਸ ਜਾ ਕੇ ਦਰਦੀ ਨੂੰ,
ਧਰਤੀ ਨੂੰ ਵਿਛੜੇ
ਯਾਰ ਮਲਾਵੇ ਕਾਲਾ ਯਾਰ ਬਜਾਰੀ।
ਉਹ ਵਿੱਚ ਨੈਣ ਮੇਰੇ
ਦਰਸ਼ਨ ਮੇਰੇ ਦਰਸ਼ਨ ਨੂੰ,
ਕਿਹੜੇ ਵਤਨਾਂ ਨੂੰ ਚੰਦ
ਮਾਰ ਦਿਆ ਉਡਾਰੀ।
ਲੱਗੀ ਲਾਂਦ ਤੇ ਮੇਰੀ
ਜਾਨ ਲਬਾਬਣ ਆ ਗਈ ਏ,
ਮਿਣਾ ਮਿਲਵੇ ਮਾਹੀਆ
ਫੇਰ ਨਾ ਜਤਾਰੀ।
ਮਾਹੀ ਮੇਰਿਆ ਮੈਂ ਅਰਜ਼ਾਂ
ਕਰੀ ਤਿਆਰੀਆਂ ਦੇ ਹੱਥਾਂ ਦੇਸ ਪੰਜਾਬ ਦਿਆ
ਦਾ ਵਿਸਾਖੀ।
ਸੱਚ।